ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ welcome ਹੈ ਮੇਰੇ ਚੈਨਲ ਤੇ ਜਿਹਦਾ ਨਾਮ ਹੈ Navam Anaya vlogs। ਤੇ ਅੱਜ ਸੰਗਰਾਂਦ ਦਾ ਦਿਨ ਆ ਤੇ ਨਾਲੇ ਅੱਜ ਜਾ ਰਿਹਾ ਮੈਂ ਤੇ ਮੰਮੀ ਗੁਰਦੁਆਰਾ ਸਾਹਿਬ। ਉੱਦਾਂ ਹੋ ਤਾਂ ਥੋੜ੍ਹੇ ਜਿਹੇ ਲੇਟ ਹੀ ਗਏ ਆ, ਪਰ ਬੱਚੇ ਬੱਚਿਆਂ ਨੂੰ ਸਕੂਲ ਭੇਜ ਕੇ ਫਿਰ ਬਾਅਦ 'ਚ ਹੀ ਜਾ ਸਕਦੇ ਸੀਗੇ। ਤੇ ਹੁਣ ਉੱਦਾਂ ਮਤਲਬ ਟਾਈਮ ਤਾਂ ਕਾਫੀ ਹੋ ਗਿਆ, ਬਟ ਅਸੀਂ ਕਿਹਾ ਕਿ ਚਲੋ ਮੱਥਾ ਟੇਕ ਆਉਂਦੇ ਹਾਂ, ਸੰਗਰਾਂਦ ਹੈ ਅੱਜ। ਤੇ ਅਸੀਂ ਚੱਲੇ ਹਾਂ ਗੁਰਦੁਆਰੇ, ਗੁਰਦੁਆਰੇ ਆ ਕੇ ਫਿਰ ਮੈਂ ਕੰਟੀਨਿਊ ਕਰਦੀ ਹਾਂ। ਜੀ ਗੁਰਦੁਆਰਾ ਸਾਹਿਬ ਅਸੀਂ ਮੱਥਾ ਟੇਕ ਲਿਆ, ਬਸ ਹੁਣ ਘਰ ਨੂੰ। ਹਾਂ, ਬੜੀ ਵਾਰੀ ਕੋਸ਼ਿਸ਼ ਕੀਤੀ ਪਰ ਸਾਡੇ ਕੋਲ ਕਦੀ ਬੇਸਨ ਦਾ ਚੀਲਾ ਨਹੀਂ ਬਣਿਆ। ਰੈਸਿਪੀਜ਼ ਤੇ ਆਪਾਂ ਪਤਾ ਨਹੀਂ ਕਿੰਨੀਆਂ ਕੀ ਵੇਖ ਲਈਆਂ, ਪਰ ਪਤਾ ਨਹੀਂ ਕਿੱਦਾਂ ਦੀ ਕੰਸਿਸਟੈਂਸੀ ਬਣਾਉਂਦੇ ਆ ਵੀ ਉਹ ਜਿਹੜਾ ਪ੍ਰੋਪਰ ਪਲਟਿਆ ਜਾਂਦਾ ਤਵੇ ਤੇ। ਆਪਾਂ ਤਾਂ ਤਵੇ ਤੇ ਵੀ ਬਣਾ ਕੇ ਦੇਖ ਲਿਆ, ਨਾਨ ਸਟਿਕ ਪੈਨਸ 'ਚ ਵੀ ਬਣਾ ਕੇ ਵੇਖ ਲਿਆ, ਪਰ ਆਪਣਾ ਜਿਹੜਾ ਚੀਲਾ ਬਣਦਾ ਉਹ ਫਟ ਜਾਂਦਾ ਸਾਰਾ। ਸੋ ਅੱਜ ਹੁਣ ਇੱਕ ਫੇਰ ਟਰਾਈ ਕੀਤੀ ਆ, ਦੇਖਦੇ ਆ ਬਣਦਾ ਕਿ ਨਹੀਂ ਬਣਦਾ। ਬਿਲਕੁਲ ਪਤਲਾ ਰੱਖਿਆ, ਰੈਸਿਪੀ ਵੀ ਚੱਲਣ ਦੀ ਆ ਨਾਲ ਨਾਲ। ਪੂਰਾ ਪਤਲਾ ਰੱਖਿਆ, ਥੋੜਾ ਜਿਹਾ ਆਇਲ ਸਾਈਡਾਂ ਤੇ ਪਾਓ।
ਘੋਲ ਸਾਡਾ ਤਿਆਰ ਆ।
ਉਹਨਾਂ ਦਾ ਘੋਲ ਤੇ ਬਹੁਤ ਜ਼ਿਆਦਾ ਪਤਲਾ ਵੇਖੋ, ਇਸ ਤੋਂ ਵੀ ਬਹੁਤ ਜ਼ਿਆਦਾ ਪਤਲਾ ਪੂੜੇ ਵਾਂਗੂ।
ਇੰਨਾ ਕੁ ਪਤਲਾ ਘੋਲ ਹੋਣਾ ਚਾਹੀਦਾ ਹੈ।
ਸੋ ਜੇ ਅੱਜ ਬਣ ਗਿਆ ਤੇ ਫਿਰ ਇਹੀ ਬ੍ਰੇਕਫਾਸਟ ਚੱਲਿਆ ਕਰੂਗਾ।
ਇੱਕ ਕੌਲੀ ਲਿਆ ਸੀ ਪਾਣੀ, ਇਹ ਦੇਖੋ ਪੌਣੀ ਕੌਲੀ ਜਿਹੜੀ ਆ ਪਾਣੀ ਦੀ ਲੱਗ ਗਈ।
ਬੜੀ ਵਾਰੀ ਟਰਾਈ ਕੀਤਾ, ਬਣਦਾ ਨਹੀਂ ਆ।
ਬੇਸਣ ਆਪਾਂ।
ਕਿ ਅੱਜ ਨਹੀਂ ਟੁੱਟਿਆ, ਅੱਜ ਬਣ ਗਿਆ ਜੇ। ਅੱਜ ਨਹੀਂ ਟੁੱਟਿਆ ਬਿਲਕੁਲ ਵੀ, ਥੋੜਾ ਜਿਹਾ ਹੋ ਗਿਆ ਡਾਰਕ, ਪਰ ਚਲੋ ਉਹ ਤੇ ਕੋਈ ਨਹੀਂ, ਸ਼ੁਕਰ ਆ ਪਹਿਲੀ ਵਾਰੀ ਪ੍ਰੋਪਰ ਬਣਿਆ ਤੇ ਸਹੀ। ਐਕਚੁਅਲੀ ਮੈਂ ਹਮੇਸ਼ਾ ਵਿੱਚ ਓਟਸ ਪਾਉਂਦੀ ਸੀ, ਤਾਂ ਕਰਕੇ ਨਹੀਂ ਉਹ ਬਣਦਾ। ਆ ਹੁਣ ਓਟਸ ਤੋਂ ਬਿਨਾਂ ਬਣਾਇਆ ਆ, ਸੋ ਬੜਾ ਵਧੀਆ ਬਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ welcome ਹੈ ਮੇਰੇ ਚੈਨਲ ਤੇ ਜਿਹਦਾ ਨਾਮ ਹੈ Navam Anaya vlogs। ਤੇ ਅੱਜ ਨੈਕਸਟ ਡੇ ਵਿੱਚ ਅਸੀਂ ਫੇਰ ਰੈਡੀ ਹਾਂ, ਫੇਰ ਮਾਰਕੀਟ ਜਾਣ ਲਈ ਰੈਡੀ ਹਾਂ, ਕਿਉਂਕਿ ਕੱਲ ਕੁਝ ਕੰਮ ਹੋ ਨਹੀਂ ਪਾਏ ਸੀਗੇ, ਉਹ ਅੱਜ ਕਰਨੇ ਆ। ਤੇ ਬੁਰੀ ਤਰ੍ਹਾਂ ਸਵੈਟਿੰਗ ਹੋਣ ਡਈ ਆ, ਗਰਮੀ ਬਹੁਤ ਜ਼ਿਆਦਾ। ਵਾਸਤੇ ਹੀ ਸੂਟਸ ਦੇਖਣੇ ਆ ਸਮਰ ਦੇ, ਕਿਉਂਕਿ ਦੀਦੀ ਨੇ ਕਿਹਾ ਆ ਕਿ ਬਾਅਦ 'ਚ ਜਦੋਂ ਉਹਨਾਂ ਨੇ ਵਿੰਟਰਸ ਵਿੱਚ ਉਰੇ ਆਉਣਾ ਆ ਤੇ ਉਦੋਂ ਸਮਰ ਦੀ ਕਲੈਕਸ਼ਨ ਮਿਲਦੀ ਨਹੀਂ ਆ ਸੋਹਣੀ। ਤੇ ਇੱਕ ਦੀਦੀ ਦੀਆਂ ਬੇਟੀਆਂ ਵਾਸਤੇ ਦੇਖਣੇ ਆ ਸੂਟ, ਉਹਦੇ ਲਈ ਮੈਂ ਜਾ ਰਹੀ ਹਾਂ, ਤੇ ਦੂਜਾ ਬੱਚਿਆਂ ਲਈ ਦੇਖੂੰਗੀ। ਆਮ ਨਾਟ ਸ਼ੋਰ ਕਿ ਮੈਂ ਅੱਜ ਲੈ ਕੇ ਹੀ ਆਵਾਂ, ਪਰ ਮੈਂ ਬੱਚਿਆਂ ਲਈ ਵੀ ਦੇਖੂੰਗੀ ਕਿ ਮੈਨੂੰ ਕੀ ਮਿਲਦਾ, ਜੇ ਕੋਈ ਸੋਹਣਾ ਮਿਲਿਆ ਤੇ ਮੈਂ ਲੈ ਕੇ। ਹਾਂਜੀ ਜੀ, ਮਾਰਕੀਟ ਤੋਂ ਮੈਂ ਘਰੇ ਵਾਪਸ ਆ ਗਈ ਸੀਗੀ, ਬਟ ਮਾਰਕੀਟ 'ਚ ਮੈਂ ਕੋਈ ਵੀ ਕਲਿੱਪ ਨਹੀਂ ਬਣਾਈ, ਕਿਉਂਕਿ ਅਗੇਨ ਉਹੀ ਰੀਜ਼ਨ ਕਿ ਗਰਮੀ ਬਹੁਤ ਹੀ, ਮੈਨੂੰ ਇਹ ਕਿ ਮੈਂ ਛੇਤੀ ਛੇਤੀ ਕੰਮ ਨਿਬੇੜਾਂ ਜੋ ਵੀ ਆ। ਸੋ ਬੱਚਿਆਂ ਲਈ ਤਾਂ ਮੈਨੂੰ ਕੁਛ ਦੇਖਣ ਦਾ ਟਾਈਮ ਨਹੀਂ ਮਿਲਿਆ, ਕਿਉਂਕਿ ਬੱਚਿਆਂ ਨੂੰ ਅੱਜ ਕੱਲ੍ਹ ਛੁੱਟੀ ਹੋ ਰਹੀ ਹੈ ਬਾਰਾਂ ਵਜੇ, ਤੇ ਬੱਚੇ ਬਹੁਤ ਛੇਤੀ ਘਰ ਆ ਜਾਂਦੇ, ਤੇ ਉਸ ਤੋਂ ਪਹਿਲਾਂ ਘਰ ਵਾਪਸ ਆਉਣਾ ਪੈਂਦਾ ਆ। ਸੋ ਇੱਕ ਡੇਢ ਘੰਟੇ ਵਿੱਚ, ਦੋ ਘੰਟੇ ਵਿੱਚ ਇੰਨੀਆਂ ਸਾਰੀਆਂ ਚੀਜ਼ਾਂ ਬੰਦਾ ਨਹੀਂ ਖਰੀਦ ਸਕਦਾ। ਤੇ ਇਸ ਲਈ ਮੈਂ ਦੀਦੀ ਦੀਆਂ ਬੇਟੀਆਂ ਵਾਸਤੇ ਤੇ ਚਲੋ ਮੈਂ ਕੁਛ ਨਾ ਕੁਛ ਲਿਆ ਆ, ਮੈਂ ਖਰੀਦਿਆ ਆ, ਬਟ ਅਨਾਦ ਹੁਣਾਂ ਵਾਸਤੇ ਮੈਂ ਨਹੀਂ ਦੇਖ ਪਾਈ, ਕਿਉਂਕਿ ਟਾਈਮ ਦੀ ਸ਼ੋਰਟੇਜ ਸੀਗੀ, ਕਿਉਂਕਿ ਘਰੇ ਅਨਾਦ ਹੁਣਾਂ ਨੇ ਆ ਜਾਣਾ ਸੀਗਾ ਤੇ ਮੇਰੇ ਘਰ ਆਉਂਦਿਆਂ ਤੱਕ ਇਹ ਆ ਵੀ ਗਏ ਸੀਗੇ। ਸੋ ਹੁੰਦਾ ਕਿ ਬੱਚਿਆਂ ਨੂੰ ਆ ਕੇ ਖਾਣਾ ਵਗੈਰਾ ਦੇਣਾ, ਵੈਸੇ ਤਾਂ ਮੇਰੇ ਆਉਣ ਤੱਕ ਮੰਮੀ ਨੇ ਖਾਣਾ ਖੁਣਾ ਖਵਾ ਦਿੱਤਾ ਸੀ ਬੱਚਿਆਂ ਨੂੰ। ਸੋ ਮੈਂ ਹੁਣੇ ਥੋੜ੍ਹੀ ਦੇਰ ਤੱਕ ਤਾਂ ਮੈਂ ਚਾਹ ਬਣਾ ਰਹੀ, ਕਿਉਂਕਿ ਮੇਰੀਆਂ ਅੱਖਾਂ ਨਹੀਂ ਖੁੱਲਣ ਡੀਆਂ, ਸਵੇਰ ਦੀ ਮੈਂ ਚਾਹ ਨਹੀਂ ਪੀਤੀ, ਸੋ ਚਾਹ ਤੋਂ ਬਿਨਾਂ ਨਹੀਂ ਗੱਲ ਬਣ ਰਹੀ। ਜੀ ਆਪਣੇ ਮਹਿਮਾਨ ਆ ਚੁੱਕੇ ਆ।
ਕੌਣ ਆਇਆ ਆਗਿਆ?
ਚੋਟੀਆਂ।
ਜੋਤੀਆ, ਜੋਤੀਆ ਆ ਚੁੱਕਿਆ ਵਾ ਆਗਿਆ ਦਾ। ਤੇ ਇਹ ਸ਼ਰਾਰਤੀ ਬੱਚਾ ਦੂਜੇ ਸ਼ਰਾਰਤੀ ਬੱਚੇ ਦੀ ਵੇਟ ਕਰ ਰਿਹਾ, ਯਾਨੀ ਕਿ ਅਨਾਦ ਦੀ। ਇਹਦਾ ਜੀ ਨਹੀਂ ਲੱਗਣਾ ਕਿਉਂਕਿ ਇਹਦੀਆਂ ਵੀ ਸ਼ਰਾਰਤਾਂ ਨਹੀਂ ਹੋਣੀਆਂ ਕੰਟੀਨਿਊ। ਤੇ ਨਾਲ ਆਈ ਇਹਦੀ ਮੰਮਾ ਤੇ ਆਇਆ ਹਰਜੋਤ, ਤੇ ਉਧਰ ਜੋਤੀ ਹੁਣੀ ਥੋੜਾ ਕਿਚਨ 'ਚ ਕਰਨ ਦੀਆਂ ਆ ਕੰਮ। ਤੇ ਆਗਿਆ, ਤੂੰ ਹੈਪੀ ਹੈਪੀ ਆ ਕਿ ਜੋਤ ਵੀਰਾ ਆਇਆ?
ਛੋਟਨੀ।
ਕੀ ਕਰੀ ਜਾਂਦਾ ਤੂੰ ਹੁਣ?
ਕਲਰ।
ਕੱਲੇ ਕੱਲੇ ਕੱਲੇ। ਸੋ ਆ ਗੱਲਬਾਤ ਆ, ਤੇ ਪ੍ਰਾਹੁਣਿਆਂ ਨੂੰ ਸਰਵ ਕਰਤਾ ਸੀ ਚਾਹ ਪਾਣੀ। ਹੁਣ ਮੈਂ ਥੋੜਾ ਜਿਹਾ ਚੱਲੀ ਆ ਮਾਰਕੀਟ ਲੈਣ।
ਪੰਜ ਤੇ।
ਅੱਜ ਆਏ ਪ੍ਰਾਹੁਣੇ ਤੇ ਦੇਸੀ ਸਟਾਈਲ 'ਚ ਮੰਜੀ ਤੇ ਬਹਿ ਕੇ ਛਕ ਰਹੇ ਨੇ ਭਟੂਰੇ, ਕਿਉਂਕਿ ਇੱਧਰ ਏਸੀ ਲੱਗਾ ਨਾ, ਉਧਰ ਦੂਸਰੇ ਰੂਮ 'ਚ ਗਰਮੀ ਬੜੀ, ਸੋ ਫਿਰ ਆਪਾਂ ਇੱਥੇ ਲਾਗੇ ਮੰਜੀ ਡਾਹ ਲਈ ਦੀ। ਕੀ ਲੈਣਾ? ਭਟੂਰਾ ਪਾਰਟੀ ਚੱਲ ਰਹੀ, ਜਿੱਦਾਂ ਪਿਛਲੀ ਵਾਰੀ ਸਮੋਸਾ ਪਾਰਟੀ ਹੋਈ। ਤੇ ਦੁਪਹਿਰ ਨੂੰ ਇਹ ਖਾਂਦੇ, ਰਾਤ ਨੂੰ ਫਿਰ ਬਣਾਵਾਂਗੇ ਕੁਛ ਹੋਰ।
ਇਹਦੇ ਚ ਛੋਟੇ ਅਲਮੂਨੀਅਮ
ਆ ਆਪਾਂ ਆਏ ਗਿਫਟ ਸ਼ਾਪ ਤੇ ਬੱਚਿਆਂ ਲਈ ਵੇਖਣ, ਗਿਫਟ ਸਟੱਡੀ ਟੇਬਲ ਦੇਖਣ ਦੀ ਆ, ਜੇ ਮਿਲ ਜੇ ਤੇ। ਹਰਜੋਤ, ਤੂੰ ਕੀ ਲੈਣਾ?
ਇਹ ਤੇਰੇ ਖਿਡੌਣੇ ਹੀ। ਇਹਦੇ ਚ ਹੈਗੇ ਹੋਰ ਫੋਟੋਆਂ?
ਇੱਥੇ ਖਿਡੌਣੇ। ਸਤਿ ਸ਼੍ਰੀ ਅਕਾਲ ਜੀ ਤੁਹਾਡਾ, ਪਹਿਲਾਂ ਬੋਲੀ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ welcome ਆ ਮੇਰੇ ਚੈਨਲ ਤੇ ਜਿਹਦਾ ਨਾਮ ਆ Navam Anaya vlogs। ਤੇ ਨੈਕਸਟ ਮਾਰਨਿੰਗ ਹੋ ਗਈ ਆ। ਨੈਕਸਟ ਮਾਰਨਿੰਗ ਵਿੱਚ ਘਰ ਦੇ ਸਾਰੇ ਕੰਮ-ਕੁਮ ਕਰਨ ਤੋਂ ਬਾਅਦ, ਜਿੱਦਾਂ ਕਿ ਮੈਂ ਆਪਣੀ ਲਾਸਟ ਵੀਡੀਓ ਵਿੱਚ ਮੈਂਸ਼ਨ ਕੀਤਾ ਸੀਗਾ ਕਿ ਮੈਂ ਮੇਕਅਪ ਵੀਡੀਓ ਸ਼ੂਟ ਕਰੂੰਗੀ ਬਹੁਤ ਛੇਤੀ, ਤੇ ਅੱਜ ਮੈਂ ਉਹਦੀ ਸਾਰੀ ਤਿਆਰੀ ਕਰ ਲਈ ਆ। ਹਾਂ, ਮੇਕਅੱਪ ਮਾਡਲ ਮੈਂ ਕਿਹਾ ਸੀ ਕਿ ਜਦੋਂ ਮੈਨੂੰ ਮਿਲ ਗਈ ਮੈਂ ਉਦੋਂ ਮੇਕਅਪ ਵੀਡੀਓ ਸ਼ੂਟ ਕਰ ਲੈਣੀ ਆ, ਤੇ ਮੇਕਅੱਪ ਮਾਡਲ ਮੈਨੂੰ ਮਿਲ ਗਈ ਆ, ਇਸ ਲਈ ਮੈਂ ਹੁਣ ਮੇਕਅਪ ਵੀਡੀਓ ਸ਼ੂਟ ਕਰਨ ਲੱਗੀ ਆ। ਤੇ ਮੈਂ ਆਪਣਾ ਸਾਰਾ ਸੈਟਅਪ ਦਿਖਾ ਦਿੰਦੀ ਆ। ਮੇਰੇ ਕੋਲ ਕੋਈ ਇੱਦਾਂ ਨਹੀਂ ਆ ਵੀ ਬਹੁਤ ਹਾਈ ਲੈਵਲ ਦੇ ਪ੍ਰੋਡਕਟਸ ਜਾਂ ਬਹੁਤ ਹੀ ਹਾਈ ਲੈਵਲ ਦੀ ਸੈਟਅਪ ਆ, ਇੱਦਾਂ ਕੁਛ ਨਹੀਂ ਆ। ਜਿੱਦਾਂ ਆਪਣੇ ਇੰਡੀਵਿਜੂਅਲ ਬੇਸਿਸ 'ਤੇ ਹਰ ਇੱਕ ਕੋਲ ਮਤਲਬ ਹੁੰਦਾ ਵਾ ਸੈਟਅਪ, ਉੱਦਾਂ ਦਾ ਕੁਝ ਸੈਟਅਪ ਆ। ਤੇ ਮੈਂ ਆਪਣਾ ਸੈਟਅਪ ਵੀ ਦਿਖਾ ਦਾਂ ਨਾਲੇ, ਤੇ ਨਾਲੇ ਮੈਂ ਮਾਡਲ ਵੀ ਦਿਖਾ ਦਾਂ, ਮੇਕਅੱਪ ਮਾਡਲ ਜਿਹਦੇ 'ਤੇ ਮੈਂ ਅੱਜ ਮੇਕਅਪ ਕਰੂੰਗੀ। ਇਹ ਆਪਣਾ ਆਲ ਡਨ ਆ। ਦੇਖੋ, ਮੈਂ ਥੋੜ੍ਹਾ ਜਿਹਾ ਆਪਣਾ ਸੈਟਅਪ ਦਿਖਾ ਦਾਂ। ਪਹਿਲਾਂ ਸਕਿਨ ਹਾਈਡਰੇਸ਼ਨ ਤੇ ਮੋਇਸਚਰਾਈਜ਼ਿੰਗ ਲਈ ਮੈਂ ਇੱਦਾਂ ਕੁਛ ਰੱਖਿਆ ਆ। Then ਮੇਰੇ ਕੋਲ ਇਹ ਸਾਰੇ ਫਾਊਂਡੇਸ਼ਨਸ ਅਵੇਲੇਬਲ ਆ, ਜਿਹੜੇ ਕਿ ਬਹੁਤ ਹੀ ਨੋਰਮਲ ਹੈਗੇ ਆ, ਜਿਹੜੇ ਮਤਲਬ ਆਮ ਹਰ ਇੱਕ ਕੋਲ ਹੁੰਦੇ ਆ ਫਾਊਂਡੇਸ਼ਨਸ। ਇਹੀ ਯੂਜ਼ ਕਰਕੇ ਮੈਂ ਮੇਕਅਪ ਕਰੂੰਗੀ, ਕੋਈ ਬਹੁਤੇ ਜ਼ਿਆਦਾ ਤਗੜੇ ਬ੍ਰਾਂਡ ਨਹੀਂ ਯੂਜ਼ ਕਰੂੰਗੀ। Then after ਆ ਮੇਰੀ ਕੁਛ ਲਿਪਸਟਿਕਸ ਦੀ ਕਲੈਕਸ਼ਨਸ ਆ, ਐਂਡ then ਇੱਧਰ ਫੇਸ ਦੀ ਕੰਟੂਰਿੰਗ, ਬਲਸ਼, ਹਾਈਲਾਈਟਰ ਐਂਡ ਕੁਛ ਹੋਰ ਬਲਸ਼ਸ ਨੇ। ਐਂਡ then eye makeup ਦੇ ਲਈ ਮੇਰੇ ਕੋਲ ਮੋਰਫੇ ਦਾ ਆਈ ਪੈਲੇਟ ਆ, ਆਈ ਸ਼ੈਡੋ ਪੈਲੇਟ, ਐਂਡ ਇੱਕ ਜੈਕਲਿਨ ਦਾ ਆ, ਇੱਕ ਮੋਰਫੇ ਦਾ ਆ, ਔਰ ਆ ਕੁਛ ਹੋਰ ਵੀ ਸ਼ੇਡਸ ਹੈਗੇ ਆ ਨੂਡ। ਤੇ ਇੱਧਰ ਮੈਂ ਥੋੜ੍ਹੀ ਜਿਹੀ ਹਲਕੀ ਜਿਹੀ ਜੁਐਲਰੀ ਐਂਡ ਬਿੰਦੀਆਂ ਵਗੈਰਾ ਦਾ ਟੱਚ ਦਿੱਤਾ ਆ। ਇਹ ਸਾਰਾ ਮੇਰਾ ਕੰਪਲੀਟ ਸੈਟਅਪ ਆ ਜਿਹੜਾ ਮੈਂ ਹੁਣ ਯੂਜ਼ ਕਰੂੰਗੀ। ਇਹ ਆ ਸੋਨੀਆ, ਜਿਹਦੇ ਨਾਲ ਮੈਂ ਮੇਕਅਪ ਕਰਨਾ ਆ।
ਤੇ ਸਾਰਾ ਸੈਟਅਪ ਮੇਕਅਪ ਦਾ, ਪਰ ਇੱਧਰ ਸਪੇਸ ਬਹੁਤ ਜ਼ਿਆਦਾ ਘੱਟ ਸੀਗੀ, ਸਿਰਫ ਇੰਨੀ ਕੁ ਸਪੇਸ ਸੀ, ਉਹਦੇ ਤੇ ਸਾਰਾ ਸੈਟਅਪ ਕਰਨਾ ਮੇਰੇ ਲਈ ਬਹੁਤ ਜ਼ਿਆਦਾ ਮੁਸ਼ਕਲ ਸੀਗਾ। ਇਸ ਲਈ ਮੈਂ ਆਪਣਾ ਜਿਹੜਾ ਸਾਰਾ ਸੈਟਅਪ ਹੈ ਉਹ ਇੱਥੇ ਕੀਤਾ ਹੈ। ਇੱਥੇ ਮਿਰਰ ਤਾਂ ਅਵੇਲੇਬਲ ਨਹੀਂ ਹੈ, ਬਟ that's okay, ਕੋਈ ਨਹੀਂ, ਮੈਂ ਐਡਜਸਟ ਕਰ ਲੂੰਗੀ। ਮਿਰਰ ਮੇਰੇ ਕੋਲ ਸਿਰਫ ਦੂਜੀ ਸਾਈਡ ਹੀ ਅਵੇਲੇਬਲ ਸੀਗਾ। ਤੇ ਮੈਂ ਹੁਣ ਸਟਾਰਟ ਕਰਦੀ ਹਾਂ। ਪ੍ਰੋਫੈਸ਼ਨਲ ਇਹ ਉਹ ਚੇਅਰ ਨਹੀਂ ਹੈਗੀ, ਨਾਰਮਲ ਮੇਰੀ ਡਾਈਨਿੰਗ ਦੀ ਚੇਅਰ ਹੈ ਜਿਹਦੇ ਤੇ ਮੈਂ ਸੋਨੀਆ ਦਾ ਮੇਕਅਪ ਕਰੂੰਗੀ। ਤੇ ਬਸ ਸੋਨੀਆ ਫੇਸ ਵਾਸ਼ ਕਰਨ ਗਈ ਆ ਤੇ ਜਦੋਂ ਹੀ ਉਹ ਆਉਂਦੀ ਆ, ਮੈਂ ਆਪਣੀ ਸਾਰੀ ਸੈਟਅਪ ਤੁਹਾਨੂੰ ਦਿਖਾਤੀ ਆ, ਮੈਂ ਬਸ ਸਟਾਰਟ ਕਰੂੰਗੀ। ਐਂਡ ਜੱਜ ਵਗੈਰਾ, ਮਤਲਬ ਜੱਜਮੈਂਟਸ ਮੈਨੂੰ ਨਹੀਂ ਪਤਾ ਕਿ ਕੋਈ ਕੀ ਕਰੂ ਜਾਂ ਕੀ ਨਹੀਂ, ਬਟ ਹਾਂ, ਜਿੰਨਾ ਮੈਨੂੰ ਮੇਰੇ ਲੈਵਲ ਤੇ ਆਉਂਦਾ ਆ, ਮੈਂ I will try my best. Maybe techniques ਵੀ ਥੋੜ੍ਹੀਆਂ ਡਿਫਰੈਂਟ ਹੋਣ, ਸਟੈਪਸ ਡਿਫਰੈਂਟ ਹੋ ਸਕਦੇ ਆ, ਪਰ ਹਾਂ, ਜਿਹੜਾ ਆਊਟਕਮ ਆਉਂਦਾ ਹੁੰਦਾ ਆ ਮੇਰਾ ਮੇਰੇ ਤੇ ਮੇਕਅਪ, ਉਹ ਔਸਮ ਹੁੰਦਾ ਆ। ਸੋ ਚਲੋ ਟਰਾਈ ਕਰਦੇ ਹਾਂ।